SHO Goraya Sikandar Singh ਦੀ ਬਦਲੀ ਹੁੰਦੇ ਸਾਰ ਹੀ ਵਾਰਦਾਤਾਂ ਸ਼ੁਰੂ ਹੋ ਗਈਆਂ ਹਨ। ਫਿਲੌਰ ਤੋਂ ਗੁਰਾਇਆ ਥਾਣੇ ਦੇ ਪਿੰਡ ਕੋਟਲੀ ਖੱਖਿਆ ਆਪਣੇ ਰਿਸ਼ਤੇਦਾਰਾਂ ਦੇ ਮਰਗ ਦੇ ਭੋਗ ਉੱਤੇ ਜਾ ਰਹੀ ਦਰਾਣੀ ਜਠਾਣੀ ਨੂੰ ਤੇਜ਼ਧਾਰ ਹਥਿਆਰਾਂ ਦੀ ਨੋਕ ਉੱਤੇ ਜ਼ਖਮੀ ਕਰਕੇ ਦੋ ਲੁਟੇਰੇ ਸੋਨੇ ਦੀਆਂ ਬਾਲੀਆਂ ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਇੰਦਰਜੀਤ ਕੌਰ ਨੇ ਦੱਸਿਆ ਕਿ ਉਹ ਫਿਲੌਰ ਦੀ ਰਹਿਣ ਵਾਲੀ ਹੈ, ਜੋ ਆਪਣੀ ਦਰਾਣੀ ਦੇ ਨਾਲ ਕੋਟਲੀ ਖੱਖਿਆ ਨੂੰ ਜਾ ਰਹੀ ਸੀ ਅਤੇ ਫਗਵਾੜਾ ਤੋਂ ਉਹਨਾਂ ਨੇ ਮਿੰਨੀ ਬੱਸ ਲਈ ਤਾਂ ਬੱਸ ਅੱਡੇ ਉੱਤੇ ਉਤਰਨ ਤੋਂ ਬਾਅਦ ਉਹਨਾਂ ਦੇ ਮਗਰ ਇੱਕ ਮੋਟਰਸਾਈਕਲ ਉੱਤੇ ਦੋ ਲੁਟੇਰੇ ਆਏ, ਜਿਨ੍ਹਾਂ ਨੇ ਉਹਨਾਂ ਤੋਂ ਸੋਨੇ ਦੀਆਂ ਬਾਲੀਆਂ ਮੰਗੀਆਂ, ਜਿਸ ਨੇ ਉਹਨਾਂ ਨੂੰ ਸੋਨੇ ਦੀ ਬਾਲੀਆਂ ਦਿੱਤੀਆਂ, ਪਰ ਉਸਨੇ ਹਥਿਆਰਾਂ ਦੇ ਨਾਲ ਉਹਨਾਂ ਦੇ ਹੱਥ ਉੱਤੇ ਵਾਰ ਵੀ ਕਰ ਦਿੱਤੇ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਈਆਂ। ਇਸ ਸੰਬੰਧੀ ਉਹਨਾਂ ਨੇ ਦੁਸਾਂਝ ਕਲਾਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ।
ਅਸੀਂ ਤਾਂ ਫਿਲੌਰ ਤੋਂ ਆਉਂਦੀਆਂ ਸੀਗੀਆਂ, ਕੋਟਲੀ ਦੇ ਅੱਡੇ ਤੋਂ ਉਤਰ ਕੇ ਤਾਂ ਇੱਧਰੋਂ ਕੋਟਲੀ ਨੂੰ ਆ ਰਹੀਆਂ ਸੀਗੀਆਂ।
ਅੱਛਾ ਜੀ, ਕੋਈ ਰਿਸ਼ਤੇਦਾਰੀ ਹੈ?
ਰਿਸ਼ਤੇਦਾਰੀ ਆ, ਭਰਾ ਮੇਰੇ ਦੇ ਸਹੁਰੇ ਆ।
ਅੱਛਾ ਜੀ।
ਉਹਨਾਂ ਦੇ ਅੱਜ ਸੀਗਾ, ਉਹਨਾਂ ਦੇ ਦਾਦੇ ਸਹੁਰੇ ਦੀ ਡੈਥ ਹੋਈ ਸੀ, ਉਹਦਾ ਭੋਗ ਸੀਗਾ ਅੱਜ।
ਅੱਛਾ ਜੀ।
ਉਹ ਬਸ ਥੋੜ੍ਹੀ ਦੇਰ ਹੀ ਹੋ ਕੇ ਆਈਆਂ ਆ, ਉਹ ਇੱਕਦਮ ਪਹਿਲਾਂ ਸਿੱਧੇ ਲੰਘੇ, ਫਿਰ ਇੱਕਦਮ ਵਾਪਸ ਆ ਗਏ। ਅਸੀਂ ਕਿਹਾ ਪਤਾ ਨਹੀਂ ਕੀ ਕਹਿਣ ਲੱਗਾ, ਤੇ ਜਦੋਂ ਰੁਕੇ ਕੋਲ ਆ ਕੇ ਕਹਿੰਦਾ ਲਾਹ ਦੇ ਬਾਲੀਆਂ ਫਟਾਫਟ।
ਅੱਛਾ ਜੀ।
ਇਹ ਮੈਨੂੰ ਕਹਿੰਦੀ, ਦੀਦੀ ਲਾਹ ਦੇ, ਮੈਂ ਫਟਾਫਟ ਲਾਹ ਕੇ ਫੜਾਤੀਆਂ, ਫਿਰ ਵੀ ਪਤਾ ਨਹੀਂ ਜਾਂਦੇ ਜਾਂਦੇ ਇੱਕਦਮ ਹੀ।
ਕੀ ਮਾਰਿਆ ਤੁਹਾਡੇ?
ਛੁਰਾ ਮਾਰਿਆ, ਛੁਰਾ।
ਛੁਰਾ ਮਾਰਿਆ?
ਅਸੀਂ ਛੁਰਾ ਮਾਰਨਾ ਨਹੀਂ ਤਾਂ ਲਾ ਦੋ।
ਲਾ ਦੇ ਕਹਿੰਦਾ, ਨਹੀਂ ਤਾਂ ਲਾਹ ਦੇ ਕਹਿੰਦਾ, ਨਹੀਂ ਤਾਂ ਕਰ ਦੇਣਾ ਕੰਮ।
ਤੇ ਕਿੰਨੇ ਜਣੇ ਸੀਗੇ?
ਦੋ ਜਣੇ।
ਦੋ ਜਣੇ ਸੀਗੇ।
ਇੱਕ
ਕੋਈ ਚਿਹਰਾ ਪਛਾਣਿਆ ਕੋਈ ਤਾਂ?
ਮੂੰਹ ਬੰਨੇ ਹੋਏ ਸੀ।
ਮੂੰਹ ਬੰਨੇ ਹੋਏ ਸੀ ਨਹੀਂ।
ਅੱਛਾ ਜੀ। ਆਏ ਕਿੱਧਰੋਂ ਸੀ ਤੇ ਗਏ ਕਿੱਧਰ ਨੂੰ ਵਾਪਸ?
ਸਾਡੇ ਪਿੱਛੋਂ ਹੀ ਆਏ ਆ।
ਗੇਟ ਵੱਲੋਂ ਹੀ।
ਗੇਟ ਵੱਲੋਂ।
ਹੀ ਆਏ ਆ, ਜਦੋਂ ਏਦਾਂ ਪਿੱਛੇ ਨੂੰ ਫੇਰ ਇੱਕਦਮ ਵਾਪਸ ਹੋਏ ਆ।
ਅੱਛਾ ਜੀ।
ਨਾਲ ਹੀ ਸਾਡੇ ਕੋਲ ਰੁਕ ਗਏ ਉੱਥੇ ਹੀ। ਅੱਗੇ ਘਰੇ ਕੋਈ ਪੁੱਛਣ ਲੱਗੇ ਆ ਸਾਨੂੰ ਰਸਤਾ ਰੁਸਤਾ।
ਅੱਛਾ ਜੀ।
ਲਾਹ ਦੇ ਬਾਲੀਆਂ ਫਟਾਫਟ ਕਹਿੰਦਾ, ਨਹੀਂ ਤਾਂ ਵੱਢ ਦੂੰ ਕਹਿੰਦਾ।
ਅੱਛਾ ਜੀ। ਇਹ ਕੱਦ ਕਾਠ ਕਿੰਨੇ ਕੁ ਸੀ? ਲੰਬੇ ਸੀ, ਉੱਚੇ ਸੀ, ਕਿੱਦਾਂ ਸੀਗਾ ਕੁਛ?
ਸੀਗੇ।
ਜਵਾਨ ਸੀ?
ਹਾਂਜੀ, ਜਵਾਨ ਸੀ ਦੋਨੇ।
ਅੱਛਾ। ਨਾਂ ਕੀ ਤੁਹਾਡਾ?
ਇੰਦਰਜੀਤ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਫਿਲੌਰ ਤੋਂ।
ਫਿਲੌਰ ਖਾਸ ਤੋਂ ਹੀ?
ਹਾਂਜੀ।
ਠੀਕ ਹੈ ਜੀ। ਇਹ ਜਿਨ੍ਹਾਂ ਦੇ ਨਾਲ ਹੈਪਨ ਹੋਇਆ, ਉਹ ਕੌਣ ਹੈਗੇ ਆ?
ਉਹ ਸਿਸਟਰ ਹੋਣੀ ਆ ਸਾਡੀ।
ਸਿਸਟਰ ਹੋਣੀ ਆ। ਇਹ ਕੀ ਕਾਰਨ ਹੋਇਆ ਜਿਹੜਾ ਇਹ ਮਤਲਬ?
ਇਹ ਬਸ ਇੱਧਰੋਂ ਕੋਟਲੀ ਖੱਖਿਆਂ ਆ ਰਹੇ ਸੀਗੇ ਤੇ ਆਪਣਾ 12:45 ਦਾ ਆਪਣਾ ਟਾਈਮ ਹੋਣਾ ਆ, ਤੇ ਉੱਥੋਂ ਦੀ ਇਹ ਬੱਸ ਤੋਂ ਉਤਰੇ ਆ, ਤੁਰ ਕੇ ਆ ਰਹੇ ਸੀਗੇ।
ਅੱਛਾ ਜੀ।
ਤੇ ਫਿਰ ਜਦੋਂ ਇਹਨਾਂ ਨਾਲ ਹਾਦਸਾ ਹੋਇਆ, ਵਾਰਦਾਤ ਹੋਈ ਆ, ਫਿਰ ਸਾਨੂੰ 5-10 ਮਿੰਟ ਬਾਅਦ ਪਤਾ ਲੱਗਾ, ਫਿਰ ਆਪਾਂ ਇੱਥੇ ਹਸਪਤਾਲ।
ਮਤਲਬ ਬਾਲੀਆਂ ਲਾਹੀਆਂ, ਕੋਈ ਫੋਨ ਫਾਨ ਦੀ ਖੋਹ?
ਨਹੀਂ, ਉਹ ਬਚਾਅ ਹੋ ਗਿਆ, ਬਾਲੀਆਂ ਹੀ ਲਾਹੀਆਂ।
ਬਾਲੀਆਂ ਲਾਹ ਕੇ ਤੇ ਜਾਂਦੇ ਜਾਂਦੇ ਟੱਕ ਅੱਛਾ ਜੀ, ਹੁਣ ਕਿੱਦਾਂ ਸਿਹਤ ਇਹਨਾਂ ਦੀ?
ਟੱਕ ਲੱਗ ਗਏ। ਬਸ ਹੁਣ ਠੀਕ ਆ, ਟੱਕ ਆਪਣਾ ਟਾਂਕੇ ਲਵਾਏ ਆ ਇਹਨਾਂ ਦੇ, ਸੱਤ ਅੱਠ ਟਾਂਕੇ ਲੱਗੇ ਆ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਆ ਕਿ ਇਹ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਆ ਇਸ ਬਾਰੇ?
ਇਹ ਬੰਦ ਹੋਣ, ਜੇ ਫੜ ਹੋ ਸਕਦੇ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ।
ਕੋਈ ਇਹਨਾਂ ਦਾ ਮੋਟਰਸਾਈਕਲ ਨੰਬਰ ਇਹਨਾਂ ਨੇ ਦੱਸਿਆ ਕੋਈ, ਇਹਨਾਂ ਦੇਖਿਆ ਕੁਛ?
ਉਹਨਾਂ ਨੂੰ ਘਾਬਰ ਗਏ ਸੀ, ਪਤਾ ਨਹੀਂ ਲੱਗਾ।
ਕੇਸ ਆਇਆ ਹੈ, ਠੀਕ ਹੈ, ਕੋਟਲੀ ਦੇ ਨੇੜੇ ਕਹਿ ਰਹੇ ਆ ਕਿ ਉੱਥੇ ਕੋਈ ਲੁਟੇਰੇ ਆਏ ਆ ਤੇ ਉਹਨਾਂ ਨੇ ਮਸ਼ੀਨਾਂ ਦਾ ਬਾਲੀਆਂ ਲਹਾ ਲਈਆਂ, ਠੀਕ ਹੈ, ਤੇ ਇੱਕ ਬਹੁਤ ਵੱਡਾ ਕੱਟ ਮਾਰਿਆ ਹੱਥ 'ਤੇ, ਠੀਕ ਹੈ, ਤੇ ਅਬਾਊਟ 7 ਤੋਂ 7 ਸੈਂਟੀਮੀਟਰ, 7-8 ਸੈਂਟੀਮੀਟਰ ਦਾ ਕੱਟ ਆ ਤੇ ਉੱਥੇ ਅਬਾਊਟ 9 ਕੁ ਟਾਂਕੇ ਲੱਗੇ, 8-9 ਟਾਂਕੇ ਲੱਗੇ ਆ। ਕੰਡੀਸ਼ਨ ਸਟੇਬਲ ਹੈ, ਉਹਦਾ ਓਵਰਆਲ ਕੰਡੀਸ਼ਨ ਸਟੇਬਲ ਹੈ, ਬਟ ਇਹ ਚੀਜ਼ ਬਹੁਤ ਗਲਤ ਆ। ਇਹਦੇ ਬਾਰੇ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ।